ਉਹ ਚੱਲੇ ਪਏ, ਉਹ ਪਏ, ਠੀਕ ਹੈ ਨਾ? ਮੋਟਾ ਵਾਲਾ ਦੇ ਪਾਪਰੇ ਚੱਲ ਜਾ।
ਦੇ ਵਿਚਕਾਰ ਇੱਕਦਮ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਮਹਿਜ਼ ਪੰਦਰਾਂ ਫੁੱਟ ਦਾ ਪੰਦਰਾਂ ਫੁੱਟ ਦਾ ਡਿਸਟੈਂਸ ਹੋਏਗਾ ਆਮ ਆਦਮੀ ਪਾਰਟੀ ਦੇ ਬੂਥ ਔਰ ਕਾਂਗਰਸੀਆਂ ਦੇ ਬੂਥ ਦੇ ਵਿਚਾਲੇ, ਔਰ ਦੋਵਾਂ ਦੇ ਸਮਰਥਕ ਅੱਗੇ ਵੱਧ ਕੇ ਇੱਕ ਦੂਜੇ ਨੂੰ ਉਕਸਾ ਰਹੇ ਨੇ। ਇਹ ਡੇਰਾ ਬਾਬਾ ਨਾਨਕ ਦੇ ਹਲਕੇ ਆਹ ਦੇਖੋ।
ਸਾਈਡ ਤੇ ਰਸਤਾ ਛੱਡੋ, ਸਾਈਡ ਤੋਂ, ਸਾਈਡ ਤੋਂ
ਨਹੀਂ ਲੜਨਾ ਕਿ ਨਹੀਂ, ਵੋਟਾਂ ਵੋਟਾਂ ਪਾਓ ਯਾਰ, ਕੋਈ ਗੱਲ ਨਹੀਂ। ਉਹ ਆਪਣਾ ਛੱਡ ਵੀਰ, ਛੱਡੋ ਯਾਰ ਗੱਲਾਂ ਛੱਡੋ, ਖੜਾ ਚੰਗੇ ਲੱਗੇ ਆ। ਲਿਆ ਯਾਰ ਗੱਡੀ, ਚਲੋ ਵੀਰ ਛੱਡੋ, ਰਾਹ ਛੱਡੋ ਯਾਰ, ਕੋਈ ਗੱਲ ਨਹੀਂ।
ਛੱਡੋ,
ਉਹ ਛੱਡੋ ਖੜਾ ਵੀਰ, ਚਲੋ ਰਾਹ ਛੱਡੋ ਯਾਰ, ਕੋਈ ਗੱਲ ਨਹੀਂ।
ਸਾਈਡ ਤੇ ਹੋ ਜਾ, ਮਾੜਾ ਰਸਤਾ ਛੱਡੋ।
ਕੋਈ ਨਹੀਂ, ਕੋਈ ਨਹੀਂ, ਮੇਰਾ ਵੀ ਚੰਗੇ ਲੱਗੀ ਦਾ, ਆਪਾਂ ਵੋਟਾਂ ਪਾਉਣੀ, ਲੜਾਈ ਕਾਹਦੀ ਕਰਨੀ?
ਮੈਂ ਸਾਈਡ ਸਾਈਡ ਤੇ ਹੋ ਜਾਓ, ਸਾਰੇ ਕੰਮ ਹੁੰਦੇ ਹੁੰਦੇ ਆ।
ਚਲੋ ਭਾਜੀ ਕੋਈ ਨਹੀਂ, ਛੱਡੋ, ਰਾਹ ਤੇ ਦਈਏ, ਰਾਹ ਦਈਏ, ਚੱਲ ਚਲੋ ਯਾਰ।
ਸਾਈਡ ਤੇ ਹੋ ਰਸਤਾ ਕਰਨ ਦੋ, ਟਰੱਕ ਨਾ ਰੋਕੋ।
ਲਗਾਤਾਰ ਇਹ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਇਸ ਪਾਸੇ
ਭਾਜੀ ਆਇਓ ਹੱਥੇ ਬਾਰ ਬਾਰ ਕੱਲ ਪੁਨੋ ਝਗੜਾ ਹੋਣ ਡਿਆ ਤੇ ਜਲਦੀ ਆਓ।
ਕਾਂਗਰਸ ਦੇ ਸਮਰਥਕ ਨੇ।
ਚਲੋ ਕਾ ਸਾਈਡ ਤੋਂ ਰਾਹ ਦੋ ਯਾਰ ਕਾਕੇ, ਕੋਈ ਨਹੀਂ, ਰਸਤਾ ਛੱਡ ਜਾਓ ਵੀਰ, ਕੋਈ ਗੱਲ ਨਹੀਂ, ਬਾਕੀ ਵੋਟਾਂ ਵੋਟਾਂ ਪਾਓ, ਕੋਈ ਗੱਲ ਨਹੀਂ, ਕੱਲ ਨੂੰ ਲੜ
ਰਸਤਾ ਛੱਡੀ ਜਾਓ, ਕੋਈ ਗੱਲ ਨਹੀਂ, ਰਸਤਾ।
ਇੱਥੇ ਡੰਡਾ ਮਾਰਨ ਦੀ ਲੋੜ ਰੰਧਾਵਾ ਸਾਹਿਬ ਸਾਹਮਣੇ ਆਏ, ਤੁਹਾਨੂੰ ਪਤਾ ਵੀ ਹੈਗਾ।
ਨਹੀਂ ਨਹੀਂ, ਕੱਲ ਲੜਾਈ ਕਰ ਨਹੀਂ ਚੰਗੀ ਲੱਗਦੀ। ਚਲੋ ਆ,
ਤੇ ਇਹਦਾ ਡੰਡਾ ਮਾਰਨ ਡਿਆ, ਇਹਦਾ ਕੀ ਮਤਲਬ ਹੈ ਇੱਥੇ?
ਥੋੜਾ ਵਾਰ ਸਾਈਡ ਸਾਈਡ ਤੋਂ ਚਲੋ, ਚੰਗੇ ਨਹੀਂ।
ਸਾਈਡ ਤੇ ਹੀ ਆ ਸਰ।
ਭਾਈ ਆ ਇੱਥੇ ਇੱਥੇ ਆ ਬਾਂਹ ਤੇ ਡੰਡਾ ਮਾਰਿਆ ਵਾ।
ਪਿੱਛੇ ਜਾਂਦੇ ਆ।
ਚਲੋ ਸੜਕ ਦੇ ਵਿੱਚ ਗੱਡੀ ਤੇ ਬਹੁਤ ਖਲੋਣੀ ਹੈ ਸੜਕ।
ਭਰਾ, ਬੰਦੇ ਨੂੰ ਨਾ ਨਾਲ ਹੀ ਲੈ ਜਿਓ।
ਚਲੋ ਕੋਈ ਨਹੀਂ, ਕੋਈ
ਚੱਲ ਜਾ ਨਾਲ ਹੁਣ, ਚੱਲ ਜਾ ਨਾਲ ਹੁਣ।
ਕਿ ਜਿਹੜਾ ਹੈ ਝੜਪ ਜਿਹੜੀ ਹੈ ਹੋਣ ਵਾਲੀ ਸਥਿਤੀ ਬਣ ਗਈ, ਕਿਉਂ ਝੜਪ ਵਾਲੀ ਸਥਿਤੀ ਬਣੀ?
ਭਾਜੀ, ਮੇਰੇ ਤੋਂ ਵੀਡੀਓ ਮੇਰੇ ਤੋਂ ਵੀਡੀਓ ਇਹਨਾਂ ਨੇ ਮੇਰੀ ਬਾਂਹ ਤੇ ਡੰਡਾ ਮਾਰਿਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਸਾਹਮਣੇ। ਉਹ ਭਾਈ ਨੇ, ਉਹ ਬੰਦੇ ਨੇ ਮੇਰੇ ਬਾਂਹ ਦੇ ਸਾਹਮਣੇ ਆਪਣੇ ਆਪ ਚ ਐਮਪੀ
ਤੇ ਆਣ ਕੇ ਡਾਂਗਾਂ ਕਢਾਏ ਯਾਰ, ਵੋਟਾਂ ਨਹੀਂ ਪਾ ਸਕਦੇ ਤਾਂ ਤੁਸੀਂ ਦੇਖੋ ਗੁੰਡਾ ਕਰਦੇ
ਡਾਂਗਾ ਮਰਵਾਉਣ ਡਿਆ ਵੋਟਰਾਂ ਤੇ, ਡਾਂਗਾਂ ਦੇ ਬੋਲ ਮਾਰਦੇ ਆ।
ਹੱਦ ਹੋਈ ਯਾਰ। ਸਰ ਸਾਰੀ ਬੜੀ ਤਣਾਅ ਬਣੀ ਹੋਈ ਹੈ। ਅਸੀਂ ਵੋਟਾਂ ਨਹੀਂ ਅਸੀਂ ਭਾਜੀ ਵੋਟਾਂ ਨਹੀਂ ਪਾ ਸਕਦੇ।
ਕੰਮ ਤਾਂ ਕਰ ਦੋ ਪਹਿਲਾਂ।
ਆਹ ਵੇਖੋ, ਲਿਆ ਕੇ ਇੱਥੇ ਗੁੰਡੇ ਆਪਣੇ ਲਿਆ ਕੇ।
ਉਧਰੋਂ ਸਾਈਡ ਤੇ ਹੋ, ਸਾਈਡ ਤੇ, ਸਾਈਡ ਤੇ, ਸਾਈਡ ਤੇ ਹੋ।
ਕਰ ਦਿੰਦੇ ਪਹਿਲਾਂ ਰੌਲਾ ਨਾ ਪਾਓ, ਚੁੱਕੇ ਨੇ ਡੀਐਸਪੀ, ਸ਼ਾਂਤੀ ਰੱਖੋ। ਹਾਂਜੀ
ਇਹ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਦੇ, ਬੂਥ ਕੈਪਚਰ ਕਰਨ।
ਯਾਰ, ਇੱਕ ਮਿੰਟ ਰੁਕ ਜਾ।
ਸਰ, ਮੇਰੇ ਡਾਂਗ ਮਾਰੀ, ਮੇਰੇ ਤੋਂ ਵੀਡੀਓ ਹੈਗੀ ਹੈ। ਹਾਂਜੀ, ਵੀਡੀਓ ਹੈਗੀ ਹੈ, ਮੇਰੇ ਤੋਂ ਵੀਡੀਓ ਹੈਗੀ ਹੈ।
ਵੀਡੀਓ ਹੈਗੀ ਆ ਸਾਨੂੰ ਵੀਡੀਓ।
ਹਾਂਜੀ।
ਇੱਥੇ ਪਹੁੰਚੇ ਔਰ ਉਸ ਤੋਂ ਬਾਅਦ ਇੱਕ ਵਾਰ ਫਿਰ ਉਹ ਬਣੀ ਸੀ, ਤਾਂ ਇਸ ਵੇਲੇ ਆਹਮੋ ਸਾਹਮਣੇ ਜਿਹੜੇ ਦੋਵੇਂ ਸਮਰਥਕ ਨੇ ਉਹ ਨਜ਼ਰ ਆ ਰਹੇ ਨੇ।
ਵੇਖੋ, ਸਾਨੂੰ ਸਾਡੀਆਂ ਵੋਟਾਂ ਪਾਉਣ ਨਹੀਂ ਦੇ ਰਹੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਆਣ ਕੇ ਇੱਥੇ ਆ ਗਏ ਨੇ ਸਾਡੇ ਬੂਥ ਦੇ ਉੱਤੇ।
ਤੁਸੀਂ ਜਾ ਅੰਦਰ ਯਾਰ, ਤੂੰ ਕੀ ਕਰਦਾ ਇੱਥੇ? ਜਾ।
ਕੋਈ ਗੱਲ ਨਹੀਂ, ਕੋਈ ਨਹੀਂ।
ਇਹਨਾਂ ਦਾ ਬੂਥ ਵੀ ਨਹੀਂ, ਇਹਨਾਂ ਦਾ ਮਤਲਬ ਹੀ ਨਹੀਂ ਬਣਦਾ ਇੱਥੇ ਖਲੋਣ ਦਾ। ਸਾਡਾ ਬੂਥ ਲੱਗਾ ਜੀ ਸਾਹਮਣੇ, ਬੂਥ ਲੱਗਾ।
ਅਸੀਂ ਆਪਣੇ ਬੂਥ ਤੇ ਬੈਠੇ, ਇਹਨਾਂ ਦੇ
ਇਹ ਧੱਕਾ ਦੇ ਕਰਨ ਡਿਆ
ਮਰਵਾਈ ਆ ਇੱਥੇ ਮੁੰਡੇ ਨੂੰ, ਸਾਡੇ ਮੁੰਡੇ ਸਾਡਾ ਬੂਥ ਹੈ, ਸਾਡੇ ਬੂਥ ਤੇ ਖਲੋਤੇ ਗੱਡੀਆਂ ਲੈ ਕੇ ਆ ਗਏ।
ਇਹ ਧੱਕਾ ਕਰਨ ਡਿਆ।
ਅਸੀਂ ਥੋੜੀ ਇਹਨਾਂ ਦੇ ਬੂਥ ਤੇ ਗਏ ਜੇ।
ਸਾਡੇ ਮੁੰਡੇ ਦੇ ਡਾਂਗ ਮਾਰੀ ਆ।
ਇਹ ਸਾਰਾ ਸਾਡਾ ਬੂਥ ਹੈ, ਸਾਡੇ ਬੂਥ ਤੇ ਦੇਖ ਲਾਉਣ ਡੇ ਨੇ ਆ ਕੇ। ਇਹਨਾਂ ਦਾ ਥੋੜੀ ਮਤਲਬ ਇੱਥੇ ਆਉਣ ਦਾ।
ਭੁਲੇਖਾ ਹੋਏਗਾ ਹੁਣ ਜੇ ਲਵ ਮਰ ਜੇ। ਲਵ ਨੂੰ ਆਪਣੀ ਹੁਣ ਮੌਤ ਦੀ ਪਰਵਾਹ ਨਹੀਂ, ਤੁਸੀਂ ਮਾਰ ਦੋ ਲਵ ਨੂੰ ਹੁਣ ਤੁਸੀਂ।
ਯਾਰ ਲਵ ਕੀ ਗੱਲ ਹੋਣੀ?
ਨਹੀਂ, ਤੁਸੀਂ ਮਾਰ ਦੋ ਹੁਣ, ਕੋਈ ਗੱਲ ਨਹੀਂ। ਐਮਪੀ ਆ ਹੁਣ ਕਤਲ, ਐਮਪੀ ਐਮਪੀ ਹੁਣ ਕਤਲ ਕਰਵਾ ਦੇਗਾ ਸਾਡਾ ਹੁਣ ਕਤਲ। ਨਹੀਂ ਕੋਈ ਗੱਲ ਨਹੀਂ, ਹੁਣ ਇਹ ਵੀਡੀਓ ਬਣ ਬਣ ਲੈਣ ਦੋ ਵੀਡੀਓ।
ਮੰਨ ਲੈਣ ਦੋ ਜਿੱਥੇ
ਅੰਦਰ ਬੰਦੇ ਹੁਣ ਆ ਫੜੀ ਹੁਣ ਆਪਣੇ ਆਪਣੇ ਨੂੰ ਨਿਕਲ ਜਾ।
ਦੇਖੋ ਤੁਸੀਂ
ਚੱਲ ਜਾ।
ਉੱਥੇ ਚੱਲ ਆਪਣੇ ਬੂਥ। ਇਹ ਕੀ ਆ?
ਗੱਡੀ ਨਹੀਂ ਖਲੋਤੀ।
ਕੁੜੀ ਆ ਤੋਂ ਸਾਵਲ ਫੜੀ ਫਿਰਦੇ ਸਾਰੇ। ਉਹ ਗੱਡੀ ਸਾਡੀ ਆਪਣੀ ਯਾਰ, ਦੱਸ ਕਿਹਦੀ ਆ? ਤੇ ਗੱਡੀ ਸਾਡੀ ਆਪਣੀ ਹੋਰ ਕਿਹਦੀ ਆ? ਕੀ ਆ?
ਤੇਰੇ ਪਿਓ ਨੇ ਥਾਚ ਦਿੱਤੀ।
ਆਹ। ਉਹ ਲੈ ਚਾਬੀ ਕਿੱਥੇ? ਉਹ ਗੱਡੀ ਲਿਆ ਮੇਰੇ ਕੋਲ ਚਾਬੀ ਫੜਾ। ਤੂੰ ਚਾਬੀ ਫੜੀ, ਗੱਡੀ ਲਾ ਮੇਰੀ ਆਪਣੀ ਗੱਡੀ ਦਾ ਹੱਦ ਆ। ਲਿਆ।
ਚੱਲ ਤੂੰ ਨਾਲ
ਉਹਨਾਂ
ਉਧਰ ਦੇਖਿਓ ਭਲਾ।
ਲੱਗਾ ਕੀ ਗੱਲ?
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜ ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ। ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ।
ਲੱਗਾ ਕੀ ਗੱਲ?
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ।
ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ।
ਖਿਲਾਫ ਕੰਪਲੇਂਟ ਬੰਦੇ ਦੇ
ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ।
ਖਿਲਾਫ ਕੰਪਲੇਂਟ ਬੰਦੇ ਦੇ
ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ।
ਬੰਦੇ ਦੇ
ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ।
ਖਿਲਾਫ ਕੰਪਲੇਂਟ ਬੰਦੇ ਦੇ
ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ।
ਬੰਦੇ ਦੇ
ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ।
ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ।
ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ। ਜਿੱਦਾਂ ਉਹਦਾ ਫਰਜ਼ ਬਣਦਾ ਸੀ ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ। ਹਾਂਜੀ, ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ। ਜਿੱਦਾਂ ਉਹਦਾ ਫਰਜ਼ ਬਣਦਾ ਸੀ ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ।
ਹਾਂਜੀ,
ਨਹੀਂ, ਉਹਨੂੰ ਉਹਨੂੰ ਖੜਿਓ।
ਫੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ। ਜਿੱਦਾਂ ਉਹਦਾ ਫਰਜ਼ ਬਣਦਾ ਸੀ ਸੁੱਖੀ ਸੁੱਖੀ ਰੰਧਾਵਾ।